ਤੁਸੀਂ ਦੇਖ ਰਹੇ ਹੋ Filmstarz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਅੱਜ ਅਸੀਂ ਅ, ਜਿਸ ਜਗ੍ਹਾ ਤੇ ਇਕੱਠੇ ਹੋਏ ਹਾਂ, ਅਸੀਂ ਮੋਗਾ ਦੇ ਵਿੱਚ ਆਏ ਹਾਂ ਔਰ ਅੱਜ ਅ, ਜਿਹੜੇ ਸੂਫੀ ਗਾਇਕ ਅ, ਸਾਡੇ ਬਰਕਤ ਸਿੱਧੂ ਸਾਹਿਬ ਨੇ, ਉਹਨਾਂ ਦਾ ਜਨਮ ਦਿਨ ਜਿਹੜਾ ਹੈਗਾ ਸੀ ਅਠਾਰਾਂ ਸਤੰਬਰ ਨੂੰ ਸੀ, ਲੇਕਿਨ ਕੁਝ ਕਾਰਨਾਂ ਕਰਕੇ ਜਿਹੜਾ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਹਾਲਾਤ ਸੀ ਉਸ ਨੂੰ ਲੈ ਕੇ ਜਿਹੜਾ ਹੈਗਾ ਉਹ ਅਠਾਰਾਂ ਅਕਤੂਬਰ ਜਿਹੜਾ ਹੈਗਾ ਰੱਖਿਆ ਗਿਆ ਸੀ ਔਰ ਅੱਜ ਅ, ਉਹਨਾਂ ਦਾ ਜਨਮ ਦਿਨ ਜਿਹੜਾ ਹੈਗਾ ਮੋਗਾ ਦੇ ਵਿੱਚ ਮਨਾਇਆ ਜਾ ਰਿਹਾ। ਔਰ ਮੇਰੇ ਨਾਲ ਬਰਕਤ ਸਾਹਿਬ ਦੇ ਅ, ਪਰਿਵਾਰ ਦੇ ਵਿੱਚੋਂ ਵੀ ਉਹਨਾਂ ਦੇ ਬੇਟੇ ਲਾਡੀ ਸ- ਲਾਡੀ ਸਿੱਧੂ ਜੀ ਵੀ ਹੈਗੇ ਨੇ, ਅ, ਘੁੱਲੇ ਸ਼ਾਹ ਜੀ ਵੀ ਨੇ ਔਰ ਅ, ਔਰ ਸੁਰਿੰਦਰ ਭਾਜੀ ਵੀ ਨੇ, ਉਹਨਾਂ ਦੇ ਬੇਟੇ ਨੇ ਔਰ ਅ, ਨਾਲ ਅ, ਜਿਹੜੇ ਹੈਗੇ ਜੀ ਮਿਸਟਰ ਬੀਨ, ਅ, ਜੋ ਕਿ ਆਸਟ੍ਰੇਲੀਆ ਦੇ ਵਿੱਚ ਅ, ਨੇ, ਲੇਕਿਨ ਕੁਝ ਕਾਰਨਾਂ ਕਰਕੇ ਇਸ ਵਿੱਚ ਸ਼ਾਮਲ ਨਹੀਂ ਹੋ ਸਕੇ। ਔਰ ਇਹ ਸਾਰੇ ਪਰਿਵਾਰ ਜਿਹੜੇ ਹੈਗੇ ਰਲ ਕੇ ਜਿਹੜਾ ਹੈਗਾ ਇਹ ਜਿਹੜਾ ਅੱਜ ਦਾ ਜਿਹੜਾ ਮੇਲਾ ਹੈਗਾ ਉਹ ਮਨਾ ਰਿਹਾ। ਤੇ ਆਓ ਆਪਾਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਉਹਨਾਂ ਦਾ ਅੱਜ ਇਸ ਬਾਰੇ ਵਿੱਚ। ਅ, ਹਾਂਜੀ ਅ, ਲਾਡੀ ਜੀ, ਸਭ ਤੋਂ ਪਹਿਲੇ ਤੁਹਾਡੇ ਨਾਲ ਹੀ ਗੱਲ ਕਰਦੇ ਹਾਂ ਕਿ ਅੱਜ ਅ, ਬਰਕਤ ਸਿੱਧੂ ਸਾਹਿਬ ਤੁਹਾਡੇ ਫਾਦਰ ਸਾਹਿਬ ਨੇ, ਉਹਨਾਂ ਦਾ ਜਿਹੜਾ ਹੈਗਾ ਜਨਮ ਦਿਨ ਜਿਹੜਾ ਹੈਗਾ ਇੱਕ ਮੇਲੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਾਰਿਆਂ ਨੂੰ ਵ- ਇਸ ਮੇਲੇ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਜੀ। ਤੇ ਸਾਰੀ ਸੇਵਾ ਇਹ ਸਾਰੇ ਸ਼- ਸ਼ਾਗਿਰਦ ਕਰ ਰਹੇ ਨੇ ਤੇ ਜਿਹੜਾ ਇਹ ਸਾਰਾ ਪ੍ਰੋਗਰਾਮ ਲੈ ਕੇ ਆਏ ਮਿਸਟਰ ਬੀਨ ਜੀ, ਉਹਨਾਂ ਦੀ ਫੈਮਿਲੀ ਵੱਲੋਂ ਹੋ ਰਿਹਾ ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਬਹੁਤ ਮਿਹਰਬਾਨੀ।
ਲਾਡੀ ਜੀ, ਅ, ਕੀ ਕਾਰਨ ਹੈ ਕਿ ਆਪਾਂ ਅ, ਮੈਂ ਵੀ ਦੋ ਵਾਰੀ ਵਿਜ਼ਿਟ ਕਰ ਚੁੱਕਾ, ਲੇਕਿਨ ਕੁਝ ਪਰਿਵਾਰ ਵੱਲੋਂ ਅਸੀਂ ਦੇਖਿਆ ਕਿ ਪਰਿਵਾਰ ਇੱਥੋਂ ਤੱਕ ਪਹੁੰਚਿਆ ਨਹੀਂ ਹੈ, ਕਿਉਂਕਿ ਪਿੱਛੇ ਵੀ ਕੇਕ ਵੀ ਕੱਟਿਆ ਗਿਆ ਸੀ।
ਇੱਦਾਂ ਨਾ ਜੀ, ਕੁਛ ਜਿਹੜੀਆਂ ਰਸਮਾਂ ਹੁੰਦੀਆਂ ਅਸੀਂ ਆਪਣੇ ਘਰ ਵੀ ਕਰਦੇ ਹਾਂ, ਹੈ ਨਾ। ਆਪਣੇ ਇਹ ਮਜ਼ਾਰ ਬਣੀ ਹੈ ਇੱਕ, ਉਹਨਾਂ ਦੀ ਸੰਗੀਤ ਅਕੈਡਮੀ ਵੀ ਬਣੀ ਹੋਈ ਹੈ, ਉਹ ਚੱਲ ਰਹੀ ਹੈ, ਉੱਥੇ ਵੀ ਸਾਰਾ ਕੁਝ ਹੁੰਦਾ ਹੈ, ਕਿਉਂਕਿ ਉੱਥੇ ਵੀ ਆ ਕੇ ਬੱਚੇ ਸਿੱਖਦੇ ਆ ਸੰਗੀਤ ਅ, ਦੀਆਂ ਜਿਹੜੀਆਂ ਤਾਲੀਮ ਲੈਂਦੇ ਆ, ਹੈ ਨਾ, ਹਾਜ਼ਰੀ ਲਾਉਂਦੇ ਆ, ਤੇ ਉਹ ਕੁਛ ਰਸਮਾਂ ਉੱਥੇ ਕਰ ਲਈਦੀਆਂ ਤੇ ਇਹ ਅੱਜ ਸਾਨੂੰ ਇੱਥੇ ਪਤਾ ਲੱਗਾ, ਅੱਜ ਇੱਥੇ ਆ ਗਏ ਅਸੀਂ ਸਾਰੇ।
ਸਾਡੇ ਨਾਲ ਅ, ਬਰਕਤ ਸਿੱਧੂ ਸਾਹਿਬ ਦੇ ਜਿਹੜੇ ਅ, ਬੇਟੇ ਨੇ ਉਹ ਵੀ ਮੌਜੂਦ ਨੇ, ਸੁਰਿੰਦਰ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਔਰ ਕੀ ਕਹਿਣਾ। ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਸੁਰਿੰਦਰ ਜੀ? ਹਾਂਜੀ,
ਬਹੁਤ ਢੇਰ ਸਾਰੀਆਂ ਮੁਬਾਰਕਾਂ ਜੀ ਤੁਹਾਨੂੰ ਵੀ ਔਰ ਜਿੰਨੇ ਵੀ ਇਕੱਤਰ ਹੋਏ, ਇਕੱਠੇ ਹੋਏ, ਜਿਨ੍ਹਾਂ ਦੇ ਸ਼ਾਗਿਰਦ ਅ, ਜਨਾਬ ਮਿਸਟਰ ਬੀਨ ਜੀ ਜਿਹੜਾ ਸਾਰਾ ਉਪਰਾਲਾ ਕਰ ਰਹੇ ਨੇ, ਧੰਨਵਾਦੀ ਉਹਨਾਂ ਦੇ, ਮਿਹਰਬਾਨੀ ਘੁੱਲਾ ਸ਼ਾਹ ਜੀ, ਹੋਰ ਸਾਰੇ ਪਰਿਵਾਰ ਦੇ, ਆਪਣੇ ਬੱਬੂ ਜੀ, ਜਿੰਨੇ ਵੀ ਇਸ ਮੇਲੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਾਂ, ਵਧਾਈਆਂ ਔਰ ਖੁਸ਼ੀ ਵਾਲੀ ਗੱਲ ਕਿ ਸਾਡੇ ਪਿਤਾ ਜੀ ਨੂੰ ਯਾਦ ਕਰਦੇ ਨੇ।
ਅ, ਸੁਰਿੰਦਰ ਜੀ ਕਹਿੰਦੇ ਨੇ ਕਿ ਜਿਹੜਾ ਸੰਗੀਤ ਹੈਗਾ ਉਹ ਕਦੇ ਨਹੀਂ ਮਰਦਾ, ਕਿਉਂਕਿ ਬਰਕਤ ਸਿੱਧੂ ਸਾਹਿਬ ਜਿਹੜੇ ਹੈਗੇ ਆਪਣੇ ਸੰਗੀਤ ਦੇ ਨਾਲ ਹਜੇ ਵੀ ਸਾਰਿਆਂ ਦੇ ਵਿੱਚ ਨੇ, ਲੇਕਿਨ ਤੁਹਾਡੀਆਂ ਵੀ ਅਸੀਂ ਦੇਖਦੇ ਹਾਂ ਕਿ ਅੱਖਾਂ ਭਰ ਆਈਆਂ ਨੇ।
ਹਾਂਜੀ ਹਾਂਜੀ, ਇਹ ਤਾਂ ਹੈ।
ਤੋ ਹਰ ਬੰਦਾ ਭਾਵੁਕ ਹੋ ਜਾਂਦਾ ਜਦੋਂ ਘਰ ਦੀ ਕੋਈ ਵੀ ਇੱਦਾਂ ਦੀ ਗੱਲਬਾਤ ਆਵੇ ਅੱਗੇ। ਚਲੋ ਹੁਣ ਆਪਾਂ ਸਟੇਜ ਤੇ ਕਰ ਲਾਂਗੇ ਗੱਲਬਾਤ ਕੋਈ ਹੋਰ ਜਿਹੜੀ ਤੁਸੀਂ ਗਾਉਣ ਦੀ।
ਚਲੋ ਮੈਂ ਚਾਹਾਂਗਾ ਕਿ ਦੋ ਲਾਈਨਾਂ, ਕਿਉਂਕਿ ਉਹਨਾਂ ਦੀ ਆਪਾਂ ਉਸ ਜਗ੍ਹਾ ਤੇ ਹੈਗੇ ਆ ਜਿੱਥੇ ਮੈਂ ਤੇ ਇਹੀ ਕਹਾਂਗਾ ਕਿ ਉਹ ਮੌਜੂਦ ਨੇ।
ਠੀਕ ਹੈ ਜੀ। ਉਹਨਾਂ ਦਾ ਗਾਇਆ ਹੋਇਆ ਇੱਕ ਬਹੁਤ ਵਧੀਆ ਸੂਫੀਆਨਾ ਕਲਾਮ ਹੈ, ਮੈਂ ਪੇਸ਼ ਕਰਦਾ ਜੀ। ਹੋ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ ਬਾਹਰ ਵੀ ਤੂੰ ਹੈ, ਅੰਦਰ ਤੂੰ ਹੈ ਬਾਹਰ ਵੀ ਤੂੰ ਹੈ, ਜਿੱਧਰ ਵੇਖਾਂ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਇਹ ਉਹਨਾਂ ਦਾ ਗਾਇਆ ਸੀ।
ਓਕੇ, ਬਹੁਤ ਵਧੀਆ, ਬਹੁਤ ਵਧੀਆ।
Thank you.
ਔਰ ਸਾਡੇ ਨਾਲ ਮਿਸਟਰ ਬੀਨ ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਨੇ, ਅ, ਹੁਣ ਮੈਂ ਪਹਿਲੇ ਵੀ ਦੱਸ ਚੁੱਕਾ ਕਿ ਕੁਝ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈਗਾ ਜੀ। ਅ- ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਹੁੰਦਾ ਉਹਨਾਂ ਦਾ ਅੱਜ ਦੇ ਬਾਰੇ ਦੇ ਵਿੱਚ। ਹਾਂਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਸਾਰਿਆਂ ਦਾ। ਸਰ, ਅੱਜ ਸਾਡੇ ਉਸਤਾਦ ਬਰਕਤ ਸਿੱਧੂ ਜੀ ਦਾ ਉਨਾਸੀ ਬਰਥਡੇ ਹੈ ਜੀ, ਜੋ ਆਪ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ, ਜਿਵੇਂ ਲਾਡੀ ਸਿੱਧੂ ਭਾਜੀ, ਬੱਬੂ ਭਾਜੀ, ਭੋਲਾ ਭਾਜੀ, ਭਾਜੀ ਸੁਰਿੰਦਰ ਜੀ, ਸਾਰਿਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਜੀ, ਭਾਜੀ ਫਰਿਸ਼ਤਾ ਜੀ। ਸੋ thank you, ਆਪ ਜੀ ਆਏ ਸਾਰੇ, ਬਹੁਤ ਬਹੁਤ ਥੈਂਕਫੁਲ, ਧੰਨਵਾਦ ਜੀ।
ਇਹ ਸਾਡੇ ਨਾਲ ਉਹਨਾਂ ਦੇ ਬੜੇ ਲਾਡਲੇ ਅ, ਕਹਿ ਸਕਦੇ ਹਾਂ ਕਿ ਮਿਸਟਰ ਬੀਨ ਹੋਣਾ ਦੇ, ਅ, ਕਿਉਂਕਿ ਇੱਥੇ ਸਾਡੇ ਕੋਲ ਬੱਬੂ ਜੀ ਵੀ ਨੇ, ਕਿਉਂਕਿ ਇਹ ਵੀ ਬਹੁਤ ਸਿੱਧਾ ਦੀ ਸੇਵਾ ਕਰਦੇ ਨੇ, ਹਰ ਵਾਰੀ ਸਾਨੂੰ ਮਿਲਦੇ ਨੇ। ਅ, ਮੈਂ ਚਾਹਾਂਗਾ ਕਿ ਬੱਬੂ ਜੀ ਤੁਸੀਂ ਵੀ ਦੋ ਲਾਈਨਾਂ ਜਿਹੜੀਆਂ ਹੈਗੀਆਂ ਦੱਸੋ, ਅੱਜ ਵੈਸੇ ਵੀ ਜਨਮ ਦਿਹਾੜਾ ਹੈਗਾ।
ਹਾਂਜੀ ਹਾਂਜੀ, ਅੱਜ ਅਸੀਂ ਸਾਰਾ ਪਰਿਵਾਰ ਇਕੱਠੇ ਹਾਂ ਜੀ। ਸਾਡੀ ਸਿੱਧੂ ਫੈਮਿਲੀ ਤੇ ਔਰ ਮਿਸਟਰ ਬੀਨ ਦੀ ਫੈਮਿਲੀ, ਹੋਰ ਮੇਰੇ ਸਾਰੇ ਦੋਸਤ, ਭੈਣ, ਸਾਰੇ ਸ਼ਾਗਿਰਦ ਪਹੁੰਚੇ ਅੱਜ। ਅੱਜ ਗੁਰੂ ਜੀ ਦਾ ਜਨਮ ਦਿਨ ਆ ਜੀ ਤੇ ਚਾਦਰ ਦੀ ਰਸਮ ਹੋਈ ਆ ਤੇ ਇਹ ਤੋਂ ਬਾਅਦ ਮਹਾਰਾਜਾ ਪੈਲਸ ਦੇ ਵਿੱਚ ਤੇ ਮੇਲੇ ਤੇ ਸਾਰੇ ਦਰਸ਼ਕਾਂ ਨੇ ਪਹੁੰਚੇ ਆ, ਕਈ ਆਈ ਜਾਂਦੇ ਆ ਜੀ। ਸਾਰਿਆਂ ਨੂੰ ਸਾਡੇ ਵੱਲੋਂ welcome ਜੀ।
ਠੀਕ ਹੈ, ਧੰਨਵਾਦ। ਇਹ ਸਾਡੇ ਨਾਲ ਅ, ਸੁਰਿੰਦਰ ਫਰਿਸ਼ਤਾ ਜੀ ਵੀ, ਜਿਹਨਾਂ ਕਿ ਘੁੱਲੇ ਸ਼ਾਹ ਜੀ ਦੇ ਨਾਲ ਦੇ ਨਾਲ ਜ਼ਿਆ- ਜ਼ਿਆਦਾ ਜਾਣਿਆ ਜਾਂਦਾ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਵੀ ਅ, ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ?
ਅੱਜ ਮੋਗੇ ਦੇ ਵਿੱਚ ਆਏ ਹਾਂ। ਬਰਕਤ ਸਿੱਧੂ ਭਾਵੇਂ ਸਾਡੇ 'ਚ ਨਹੀਂ, ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਆਵਾਜ਼ ਹਮੇਸ਼ਾ ਸਾਡੇ 'ਚ ਜ਼ਿੰਦਾ ਰਹੇਗੀ। ਔਰ ਉਨਾਸੀਵਾਂ ਜਨਮ ਦਿਨ ਹੈ ਉਹਨਾਂ ਦਾ। ਵੈਸੇ ਤਾਂ ਅਠਾਰਾਂ ਸਤੰਬਰ ਨੂੰ ਹੁੰਦਾ ਹੈ ਤੇ ਪੰਜਾਬ ਵਿੱਚ ਹੜ੍ਹਾਂ ਕਰਕੇ ਮਹੀਨਾ ਲੇਟ ਕੀਤਾ ਅਠਾਰਾਂ ਅਕਤੂਬਰ ਨੂੰ, ਜਿਹਦੇ ਵਿੱਚ ਪੰਜਾਬ ਦੇ ਨਾਮਵਰ ਕਲਾਕਾਰ ਅੱਜ ਮੇਲੇ ਦੇ ਵਿੱਚ ਆਉਣਗੇ। ਅੱਜ ਰਸਮ ਕੀਤੀ ਹੈ, ਕੁਝ ਰਸਮਾਂ ਘਰ ਵੀ ਹੁੰਦੀਆਂ। ਸਾਡੇ ਲਾਡੀ ਸਿੱਧੂ ਜੀ ਔਰ ਸਾਡੇ ਸੁਰਿੰਦਰ ਜੀ, ਜਿਹੜੇ ਉਹਨਾਂ ਦੇ ਬੇਟੇ ਨੇ, ਔਰ ਮੈਂ ਮੈਨੂੰ ਦੋ ਤਿੰਨ ਵਾਰੀ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਰਸਮਾਂ ਘਰ ਹੋਈਆਂ, ਘਰ ਵੀ ਮੈਂ ਗਿਆ ਵਾਂ ਔਰ ਬੜਾ ਪਿਆਰ ਮਿਲਿਆ। ਬਾਕੀ ਮੈਂ ਇੱਕ ਗੱਲ ਕਵਾਂਗਾ, ਕਹਿੰਦੇ ਨੇ ਜਦੋਂ ਕੋਈ ਮਹਾਨ ਸ਼ਖਸੀਅਤ ਉਹਦਾ ਜਨਮ ਦਿਨ ਮਨਾਇਆ ਜਾਂਦਾ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ, ਔਰ ਅੱਜ ਵਾਕਈ ਪੰਜਾਬ ਦੇ ਨਾਮਵਰ ਕਲਾਕਾਰ ਮਹਾਰਾਜ ਮਹਾਰਾਜਾ ਪੈਲਸ ਵਿੱਚ ਫੰਕਸ਼ਨ ਹੋ ਰਿਹਾ। ਤੇ ਮੈਂ ਮਿਸਟਰ ਬੀਨ ਜਿਹੜੇ ਬੇਅੰਤ ਸਿੰਘ ਜੀ ਮੇਰੇ ਪਰਮ ਮਿੱਤਰ ਨੇ, ਆਸਟ੍ਰੇਲੀਆ 'ਚ ਅੱਜ ਉਹਨਾਂ ਆਉਣਾ ਸੀ ਪਰ ਕਿਸੇ ਕਾਰਨ ਕਾਰਨ ਆ ਨਹੀਂ ਸਕੇ, ਉਹਨਾਂ ਦੇ ਫੈਮਿਲੀ ਮੈਂਬਰ ਆਏ ਨੇ। ਤਾਂ ਮੈਂ ਸਾਡੇ ਉਹਨਾਂ ਦੇ ਮਿਸਿਸ ਨੇ ਤੇ ਬੜਾ ਪਿਆਰ ਮਿਲਦਾ ਹੈ। ਔਰ ਇੱਕ ਗੱਲ ਹੈ, ਸ਼ਾਗਿਰਦ ਸਾਰੇ ਇੱਥੇ ਆਏ ਨੇ, ਸਾਰੇ ਲਾਡਲੇ ਸ਼ਾਗਿਰਦ ਨੇ ਔਰ ਇੰਨਾ ਪਿਆਰ ਦਿੰਦੇ ਨੇ। ਕਹਿੰਦੇ ਨੇ ਬਰਕਤ ਸਿੱਧੂ ਜੀ ਸੂਫੀ ਗਾਇਕ ਸਨ, ਉਹਨਾਂ ਨੇ ਇੰਨਾ ਵਧੀਆ ਗਾਇਆ ਸਮਾਜ ਵਾਸਤੇ, ਦੇਸ਼ ਵਾਸਤੇ, ਮੁਲਕ ਵਾਸਤੇ, ਪੰਜਾਬ ਵਾਸਤੇ, ਔਰ ਇੰਨਾ ਵਧੀਆ ਕਿਰਦਾਰ ਨਿਭਾਇਆ। ਉਹਨਾਂ ਦੀ ਫੈਮਿਲੀ ਬਹੁਤ ਅੱਛੀ ਫੈਮਿਲੀ ਹੈ। ਤੇ ਜਿਹੜਾ ਮੈਂ ਸਿੱਧੂ ਸਾਹਿਬ ਵਾਸਤੇ ਦੋ ਲਾਈਨਾਂ ਕਹਿ ਰਿਹਾ, ਔਰ ਜ਼ਿੰਦਗੀ 'ਚ ਇਹ ਚੀਜ਼ਾਂ ਕੰਮ ਆਉਣ ਵਾਲੀਆਂ, ਆਪਣਾ ਕਿਰਦਾਰ ਐਸਾ ਨਿਭਾਓ ਕਿ ਜਿਵੇਂ ਸਿੱਧੂ ਸਾਹਿਬ ਦੇ ਮਜ਼ਾਰ ਤੇ ਮੇਲੇ ਲੱਗ ਰਹੇ ਨੇ, ਇਸ ਤਰ੍ਹਾਂ ਹੀ ਨੇ। इतनी शिद्दत से अपना किरदार निभाओ, इतनी शिद्दत से अपना किरदार निभाओ कि पर्दा गिरने के बाद भी तालियां बजती रहें।
ਵਾਹ ਜੀ ਵਾਹ, ਬਹੁਤ ਅੱਛੇ।
ਔਰ ਭਾਵੇਂ ਸਾਡੇ 'ਚ ਨਹੀਂ, ਉਹ ਹਮੇਸ਼ਾ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਆਵਾਜ਼, ਉਹਨਾਂ ਦਾ ਸੰਗੀਤ ਸਾਡੇ 'ਚ ਜ਼ਿੰਦਾ ਰਹੇਗਾ। ਔਰ ਅੱਗੋਂ ਉਹ ਵਿਰਸੇ ਦੇ ਵਿੱਚ ਇਹਨਾਂ ਨੂੰ ਸਭ ਕੁਝ ਮਿਲਿਆ, ਲਾਡੀ ਜੀ ਨੂੰ ਔਰ ਸਾਡੇ ਸੁਰਿੰਦਰ ਜੀ ਨੂੰ। ਇਹਨਾਂ ਨੇ ਉਹਨਾਂ ਦੇ ਨਾਂ ਤੇ ਉਹਨਾਂ ਦਾ ਨਾਂ ਜ਼ਿੰਦਾ ਰੱਖਣ ਵਾਸਤੇ ਅਕੈਡਮੀ ਖੋਲ੍ਹੀ ਹੈ। ਅਕੈਡਮੀ 'ਚ ਦੂਰੋਂ ਦੂਰੋਂ ਲੋਕ ਆਉਂਦੇ ਨੇ ਔਰ ਇਹ ਮਿਊਜ਼ਿਕ ਦਿੰਦੇ ਨੇ ਔਰ ਸਿੰਗਿੰਗ ਸਿਖਾਉਂਦੇ ਨੇ, ਔਰ ਬੜਾ ਅੱਛਾ ਲੱਗਦਾ ਹੈ ਜਦੋਂ ਕੋਈ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਦਾ ਹੈ। ਅਸਲੀ ਸਤਿਕਾਰ ਇਹੋ ਹੀ ਹੁੰਦਾ ਹੈ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਪੂਜਾ ਹੋਵੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ, ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਕੀਤਾ ਜਾਵੇ। ਉਹ ਸਭ ਕੁਝ ਇਹ ਕਰ ਰਹੇ ਨੇ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਔਰ ਖਾਸ ਤੌਰ ਤੇ ਮਿਸਟਰ ਬੀਨ, ਉਹਨਾਂ ਦੀ ਫੈਮਿਲੀ ਨੂੰ ਜਿਹੜੇ ਉਚੇਚੇ ਤੌਰ ਤੇ ਇੱਥੇ ਅੱਜ ਆਏ ਨੇ, ਔਰ ਹਰ ਵਾਰੀ ਕਿਸੇ ਵੇਲੇ ਮੇਰੀ ਡਿਊਟੀ ਲਾ ਦਿੰਦੇ ਨੇ ਤੇ ਅੱਜ ਉਹ ਆਪ ਵੀ ਆਏ ਨੇ ਤੇ ਮੈਨੂੰ ਬੜੀ ਖੁਸ਼ੀ ਹੈ। ਅੱਜ ਬਰਕਤ ਸਿੱਧੂ ਜੀ ਉਹਨਾਂ ਦੀ ਯਾਦ ਵਿੱਚ ਮੇਲਾ ਕਰਵਾ ਰਿਹਾ ਕਰਵਾ ਰਹੇ ਆ ਸਾਰੇ ਕਲਾਕਾਰ, ਔਰ ਉੱਥੇ ਸਾਰੇ ਪਹੁੰਚ ਰਹੇ ਨੇ। ਹੁਣ ਇਸ ਤੋਂ ਬਾਅਦ ਸਾਡਾ ਕਾਫਲਾ ਮਹਾਰਾਜਾ ਪੈਲਸ ਵਿੱਚ ਜਾਏਗਾ, ਜਿੱਥੇ ਹੋਰ ਵੀ ਸਾਰੇ ਕਲਾਕਾਰ, ਲਾਡੀ ਸਿੱਧੂ ਜੀ ਲਾਡੀ ਸਿੱਧੂ ਜੀ ਬਹੁਤ ਅੱਛੇ ਗਾਇਕ ਨੇ, ਉੱਥੇ ਸੁਣਾਉਣਗੇ।
ਫਿਰ ਉੱਥੇ ਤੁਹਾਨੂੰ ਗਾਣਾ ਵੀ ਸੁਣਾਵਾਂਗੇ, ਜੇ ਸਾਨੂੰ ਤੁਸੀਂ ਮੌਕਾ ਦਿੱਤਾ ਤਾਂ ਜ਼ਰੂਰ ਸੁਣਾਵਾਂਗੇ।
ਪੂਰੇ ਸਾਜ਼ ਉੱਥੇ ਪਹੁੰਚ ਚੁੱਕੇ ਨੇ। ਮਿਹਰਬਾਨੀ, ਸ਼ੁਕਰੀਆ। ਇੱਕ ਵਾਰੀ ਫੇਰ ਮੈਂ ਆਈ ਹੋਈ ਸੰਗਤ ਦਾ, ਉਹਨਾਂ ਦੇ ਸਾਰੇ ਸ਼ਾਗਿਰਦਾਂ ਦਾ, ਚੇਲਿਆਂ ਦਾ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਬਹੁਤ ਵੱਡਾ ਇਹ ਕੰਮ ਕੀਤਾ। Thank
ਅ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਅੱਜ ਬਰਕਤ ਸਿੱਧੂ ਸਾਹਿਬ ਦੇ ਪਰਿਵਾਰ ਨਾਲ ਵੀ ਗੱਲ ਹੋਈ ਹੈ ਔਰ ਮਿਸਟਰ ਬੀਨ ਦਾ ਜਿਹੜਾ ਪਰਿਵਾਰ ਹੈ ਉਹਨਾਂ ਨਾਲ ਵੀ ਹੋਈ ਹੈ, ਔਰ ਬਹੁਤ ਸਾਰੇ ਕਲਾਕਾਰ ਜਿਹੜੇ ਅੱਜ ਇੱਥੇ ਮੌਜੂਦ ਵੀ ਨੇ ਔਰ ਕੁਝ ਮੌਜੂਦ ਹੋਣਗੇ ਵੀ, ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।